ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸ਼ੇਰ ਗਰੁੱਪ ਤੁਹਾਡੀ ਆਸ਼ੀਰਵਾਦ ਨਾਲ, ਤੁਹਾਡੀ ਕਿਰਪਾ ਨਾਲ, ਸਤਿਗੁਰੂ ਦੀ ਕਿਰਪਾ ਨਾਲ ਆਪਾਂ ਇੱਕੀ ਦੇ ਇੱਕੀ ਜੇਤੂ ਹੋ ਗਏ। ਇਹ ਸੇਵਾ ਸੰਗਤਾਂ ਨੇ ਸ਼ੇਰ ਗਰੁੱਪ ਨੂੰ ਦਿੱਤੀ ਆ, ਪਰ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਬੜੀ ਨਿਮਰਤਾ ਨਾਲ, ਸਹਿਣ ਸ਼ਕਤੀ ਨਾਲ ਇਹ ਸੇਵਾ ਨਿਭਾਵਾਂਗੇ। ਇੱਕ ਇੱਕ ਪੈਸਾ ਜਿਹੜਾ ਗੁਰੂ ਦਾ ਹਿਸਾਬ ਆ, ਉਹ ਤੁਹਾਨੂੰ ਦਿਆਂਗੇ। ਹਰ ਚੀਜ਼ ਲਈ ਅਸੀਂ ਜ਼ਿੰਮੇਵਾਰ ਆ। ਜੋ ਤੁਸੀਂ ਚਾਹੁੰਦੇ ਆ ਸੰਗਤਾਂ ਵੀ ਆਹ ਕਮੇਟੀ ਨੂੰ ਕਰਨਾ ਚਾਹੀਦਾ, ਤੁਸੀਂ ਸਾਡੇ ਕੋਲੋਂ ਕਰਾਉਣਾ ਤੇ ਅਸੀਂ ਕਰਾਂਗੇ। ਫੇਰ ਤੁਹਾਡਾ ਸਾਰੀਆਂ ਸੰਗਤਾਂ ਦਾ, ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਵੋਟ ਪਾਈ ਆ, ਜਿਨ੍ਹਾਂ ਜਿਨ੍ਹਾਂ ਨੇ ਨਹੀਂ ਪਾਈ, ਉਹਨਾਂ ਸਾਰਿਆਂ ਦਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਿਛਲੇ ਛੱਤੀ ਘੰਟਿਆਂ ਤੋਂ ਜਿੰਨੇ ਵੀ ਸੇਵਾਦਾਰ ਸਾਰੀ ਰਾਤ ਬਾਹਰ ਬੈਠ ਕੇ ਔਰ ਬਿਨਾਂ ਕੁਛ ਰੌਲਾ ਪਾਇਆ, ਕਿਉਂਕਿ ਕੁਝ ਲੋਕ ਚਾਹੁੰਦੇ ਸੀ ਕਿ ਰੌਲਾ ਪਾਇਆ ਜਾਵੇ, ਡਰਾਮਾ ਕੀਤਾ ਜਾਵੇ, ਕਿਉਂਕਿ ਜਿਸ ਤਰ੍ਹਾਂ ਪਿਛਲੇ ਸਮੇਂ 'ਚ ਪਿਛਲੇ ਦੋ ਮਹੀਨਿਆਂ ਤੋਂ ਗਲਤ ਇਲਜ਼ਾਮ ਲਾ ਕੇ, ਗਲਤ ਟੈਲੀਫੋਨ ਸਿਮ ਕਾਰਡਾਂ ਤੋਂ ਸਾਡੀਆਂ ਧੀਆਂ ਭੈਣਾਂ ਵਾਸਤੇ, ਸਾਡੀਆਂ ਮਾਵਾਂ ਵਾਸਤੇ ਜੋ ਪ੍ਰਚਾਰ ਹੋਇਆ, ਮੈਂ ਉਹਦੇ ਵਾਸਤੇ ਬਹੁਤ ਸ਼ਰਮਿੰਦਾ ਹਾਂ, ਕਿਉਂਕਿ ਗੁਰੂ ਘਰ ਦੀਆਂ ਇਲੈਕਸ਼ਨ ਆਏ।
ਪਤਾ ਨਹੀਂ ਗੱਲ ਕਰੋ।
Michael, he is working from last thirty-six hour non stop, ਕਿਉਂਕਿ ਜੇ ਇਸੇ ਤਰ੍ਹਾਂ ਗੁਰੂ ਘਰਾਂ ਦੀਆਂ ਇਲੈਕਸ਼ਨਾਂ ਹੁੰਦੀਆਂ ਰਹਿਣਗੀਆਂ, ਮੇਰਾ ਖਿਆਲ ਨਹੀਂ
ਪਤਾ ਨਹੀਂ।
ਸਾਡੇ ਬੱਚੇ ਗੁਰੂ ਘਰਾਂ ਨਾਲ ਨਹੀਂ ਜੁੜਨਗੇ। ਸੋ ਆਓ ਆਪਾਂ ਆਉਣ ਵਾਲੇ ਸਮਿਆਂ ਦੇ ਵਿੱਚ ਜਿਹੜੇ ਬੱਚਿਆਂ ਨੂੰ, ਸਿੱਖਾਂ ਨੂੰ ਮੈਂਬਰ ਨਹੀਂ ਬਣਾਇਆ ਗਿਆ, ਆਪਾਂ ਇੱਕ ਇੱਕ ਬੱਚੇ ਨੂੰ ਮੈਂਬਰ ਬਣਾਈਏ, ਗੁਰੂ ਘਰ ਦੇ ਨਾਲ ਜੋੜੀਏ। ਇੱਕ ਬਹੁਤ ਵੱਡੀ ਟੀਮ ਜਿਹੜੀ ਹੈਗੀ ਆ ਹੁਣ ਇਸ ਟਾਈਮ ਸਾਡੇ ਕੋਲ ਇਕੱਠੀ ਹੋਈ ਹੈ, ਜਿਹੜੇ ਗੁਰੂ ਘਰਾਂ ਦੇ ਵਿੱਚ, ਕਿਉਂਕਿ ਬਹੁਤ ਬਾਰ-ਬਾਰ ਮੈਂ ਉਹ ਗੱਲਾਂ ਤੇ ਬੋਲ ਚੁੱਕਾ, ਮੈਂ ਦੁਬਾਰਾ ਅੱਜ ਨਹੀਂ ਬੋਲਣਾ ਚਾਹੁੰਦਾ, ਕਿਉਂਕਿ ਬਹੁਤ ਹੀ ਖੁਸ਼ੀ ਦਾ ਦਿਨ ਹੈ ਤੁਹਾਡੇ ਵਾਸਤੇ, ਸਾਡੇ ਵਾਸਤੇ।